Punjab ਨੂੰ ਨਸ਼ਾ ਮੁਕਤ ਕਰਨ ਲਈ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਲੜੀ ਦੇ ਤਹਿਤ ਹਲਕਾ ਇੰਚਾਰਜ Fathegarh ਚੂੜੀਆਂ ਤੋਂ ਸਰਦਾਰ balbir singh pannu ਨੇ ਪਿੰਡ ਨੰਦਿਆਂਵਾਲੀ, ਪਿੰਡ ਅਵਾਨ ਅਤੇ ਪਿੰਡ ਘਾੜਕੀਆਂ ਵਿੱਚ ਕੀਤੀਆਂ ਹੰਗਾਮੀ ਮੀਟਿੰਗਾਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਦਾਰ balbir singh pannu ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ, ਬਹੁਤ ਸਾਰੇ ਪਿੰਡ ਨਸ਼ਾ ਮੁਕਤ ਹੋ ਗਏ ਹਨ। balbir singh pannu ਨੇ ਕਿਹਾ ਕਿ ਉਹ ਦਿਨ ਦੂਰ ਨਹੀਂ ਜਿੱਦਣ ਪੂਰਾ ਪੰਜਾਬ ਨਸ਼ਾ ਮੁਕਤ ਹੋ ਜਾਵੇਗਾ। ਮਾਝਾ ਲਾਈਵ ਟੀਵੀ ਲਈ Fathegarh ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਕਈ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਸਰਟੀਫਿਕੇਟ ਦੇ ਰਹੇ ਨੇ ਕਿ ਸਾਡੇ ਪਿੰਡ ਦੇ ਵਿੱਚੋਂ ਬਿਲਕੁਲ ਹੀ ਨਸ਼ਾ ਖਤਮ ਹੋ ਚੁੱਕਾ ਹੈ। ਔਰ ਮੇਰੀ ਹਲਕੇ ਦੇ ਸਾਰੇ ਹੀ Fathegarh ਚੂੜੀਆਂ ਦੇ ਪਿੰਡਾਂ ਨੂੰ ਬੇਨਤੀ ਆ ਕਿ ਇਸ ਮੁਹਿੰਮ ਦੇ ਵਿੱਚ ਸਾਥ ਸਾਡਾ ਜ਼ਰੂਰ ਦਿਓ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠੋ। ਸਾਡੇ ਜਥੇਬੰਦੀਆਂ ਦੇ ਵਿੱਚ ਭਰਾ ਹੋਣਗੇ, ਕਿਸਾਨ ਜਥੇਬੰਦੀ ਦੇ ਭਰਾ ਨੇ, ਕਈ ਭਰਾ ਸਮਾਜ ਸੇਵਾ ਦੇ ਵਿੱਚ ਵੀ ਨੇ। ਸਾਡਾ ਇਸ ਮੁਹਿੰਮ ਦੇ ਵਿੱਚ ਸਾਥ ਜ਼ਰੂਰ ਦਿਓ ਤਾਂ ਜੋ ਅਸੀਂ ਪੰਜਾਬ ਨੂੰ ਦੁਬਾਰਾ ਪੈਰਾਂ 'ਤੇ ਲੈ ਕੇ ਆ ਸਕੀਏ। ਪਹਿਲੇ ਸੀਐਮ ਨੇ ਜਿਨ੍ਹਾਂ ਨੇ ਐਡਾ ਵੱਡਾ ਫੈਸਲਾ ਲਿਆ ਹੈ ਔਰ ਉਹਨਾਂ ਨੇ ਗਰੰਟੀ ਲਈ ਹੈ, ਜ਼ਿੰਮੇਵਾਰੀ ਲਈ ਹੈ ਵੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਕੇ ਛੱਡਾਂਗੇ, ਕਿਸੇ ਪਿੰਡ ਦੇ ਵਿੱਚ ਵੀ ਨਸ਼ਾ ਨਹੀਂ ਰਹਿਣ ਦੇਵਾਂਗੇ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਸਰਕਾਰ ਨੇ ਨੰਬਰ ਵੀ ਜਾਰੀ ਕੀਤਾ ਹੈ, 9779100200, 9779100200। ਇਸ ਨੰਬਰ 'ਤੇ ਕਿਸੇ ਵੀ ਪਿੰਡ ਦੇ ਵਿਅਕਤੀ ਨੂੰ ਕਿਤੇ ਜਾਣ ਦੀ ਲੋੜ ਨਹੀਂ, ਪਿੰਡ ਵਾਸੀ ਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਘਰ ਬੈਠੇ ਹੀ ਜੇ ਕੋਈ ਉਹਦੇ ਮੁਹੱਲੇ 'ਚ, ਉਹਦੇ ਗੁਆਂਢ 'ਚ ਜਾਂ ਇਲਾਕੇ 'ਚ ਕੋਈ ਨਸ਼ਾ ਵੇਚਦਾ, ਇਸ ਨੰਬਰ 'ਤੇ ਫੋਨ ਕਰਕੇ ਜ਼ਰੂਰ ਦੱਸੋ। ਅਗਲਾ ਕੰਮ ਸਰਕਾਰ ਦਾ ਹੋਵੇਗਾ। ਅਗਲਾ ਕੰਮ ਜਿਹੜਾ ਉੱਥੋਂ ਦਾ ਸਾਡਾ ਭਰਾ ਲੋਕਲ SHO ਸਾਹਿਬਾਨ ਹੋਊਗਾ, ਜਿਹੜੇ ਸਾਡੇ ਉਸ ਸਤਿਕਾਰਯੋਗ ਡਿਪਟੀ ਸਾਹਿਬ ਹੋਣਗੇ, SSP ਸਾਹਿਬ, ਉਹਨਾਂ ਦਾ ਕੰਮ ਹੋਊਗਾ।